ਸਾਉਣੀ ਤੋਂ ਬਾਅਦ ਹੁਣ ਹਾੜੀ ਦੀ ਫਸਲ ਦੀ ਤਿਆਰੀ ਹੈ। ਹਾੜੀ ਦੇ ਵਿੱਚ ਮੁੱਖ ਫਸਲ ਕਣਕ ਹੈ। ਇਸ ਵਾਰ ਖੇਤੀਬਾੜੀ ਮਹਿਕਮੇ ਨੇ ਪੰਜਾਬ ਦੇ ਵਿੱਚ 35 ਲੱਖ ਹੈਕਟੇਅਰ ਕਣਕ ਦੀ ਬਿਜਾਈ ਦਾ ਟੀਚਾ ਮਿੱਥਿਆ ਹੈ। ਮਹਿਕਮੇ ਨੇ ਕਿਸਾਨਾਂ ਨੂੰ ਸੋਧੀਆਂ ਕਿਸਮਾਂ ਦੇ ਬੀਜ ਉਪਲਬਧ ਕਰਾਉਣ ਦੀ ਨੀਤੀ ਦੇ ਤਹਿਤ ਕਣਕ ਦੇ ਬੀਜ ਦੇ ਉੱਤੇ 1000 ਰੁਪਏ ਪ੍ਰਤੀ ਕੁਇੰਟਲ ਦੀ ਸਬਸਿਡੀ ਦੇਣ ਦਾ ਫੈਸਲਾ ਕੀਤਾ ਹੈ।
ਅਸੀਂ ਪ੍ਰਬੰਧ ਕਰ ਲਿਆ ਤੇ 17 ਲੱਖ ਕੁਇੰਟਲ ਦੇ ਵਿੱਚੋਂ ਅਸੀਂ 3 ਲੱਖ ਕੁਇੰਟਲ ਜਿਹੜਾ ਹੈ ਬੀਜ ਅਸੀਂ ਸਬਸਿਡੀ 'ਤੇ ਕਿਸਾਨਾਂ ਨੂੰ, ਜਿਵੇਂ ਕਿ ਪਿਛਲੇ ਸਾਲ ਅਸੀਂ ਦਿੱਤਾ ਸੀਗਾ। ਪਿਛਲੇ ਸਾਲ ਅਸੀਂ 3,10,000 ਕੁਇੰਟਲ ਬੀਜ ਕਿਸਾਨਾਂ ਨੂੰ ਦਿੱਤਾ ਸੀਗਾ ਤੇ ਉਹਦੀ ਅਸੀਂ ਸਬਸਿਡੀ ਵੀ ਹੈ ਜਿਹੜੀ ਸਿੱਧੀ ਕਿਸਾਨਾਂ ਦੇ ਖਾਤੇ ਦੇ ਵਿੱਚ ਪਾਈ ਸੀ ਪਿਛਲੇ ਸਾਲ ਵੀ, ਤੇ ਇਸ ਸਾਲ ਵੀ ਸਾਡਾ ਉਹੀ ਅਰੇਂਜਮੈਂਟ ਹੈ ਕਿ ਇਸ ਸਾਲ ਵੀ ਜਿਹੜਾ ਕਿਸਾਨਾਂ ਦੇ ਜਿਹੜੀ ਸਬਸਿਡੀ ਹੈ, ਅਸੀਂ ਜੋ ਵੀ ਅਸੀਂ ਸੀਡ ਦੇਵਾਂਗੇ 1000 ਰੁਪਈਆ ਕੁਇੰਟਲ, ਤੇ ਉਹ ਅਸੀਂ ਸਾਰੇ ਸਿੱਧੀ ਕਿਸਾਨਾਂ ਦੇ ਖਾਤੇ ਦੇ ਵਿੱਚ ਸਬਸਿਡੀ ਮੁਹੱਈਆ ਕਰਵਾਉਂਦੇ। ਜੇ ਅਗਰ ਕਿਸਾਨ ਵੱਧ ਜਾਂਦੇ ਨੇ ਤੇ ਸੀਡ ਘੱਟ ਹੈ, ਤੇ ਉਹਦੇ ਨਾਲ ਅਸੀਂ ਉਹਨਾਂ ਦੇ ਫਿਰ ਉਹਨਾਂ ਦੇ ਬਲਾਕ ਪੱਧਰ 'ਤੇ ਅਸੀਂ ਡਰਾਅ ਦੇ ਵਿੱਚ ਵੀ ਕੱਢ ਕੇ ਉਹ ਉਹਨਾਂ ਨੂੰ ਸਾਰਾ ਬੀਜ ਮੁਹੱਈਆ ਕਰਵਾਵਾਂਗੇ।
ਖੇਤੀਬਾੜੀ ਮਹਿਕਮੇ ਦੇ ਵੱਲੋਂ ਫੈਸਲਾ ਕੀਤਾ ਗਿਆ ਹੈ ਕਿ ਛੋਟੀ ਕਿਸਾਨੀ ਨੂੰ ਕਣਕ ਦੀ ਸਬਸਿਡੀ ਦਾ ਬੀਜ ਪਹਿਲ ਦੇ ਆਧਾਰ ਦੇ ਉੱਤੇ ਦਿੱਤਾ ਜਾਵੇਗਾ।
ਪਹਿਲਾਂ ਅਸੀਂ ਛੋਟੇ ਕਿਸਾਨਾਂ ਨੂੰ, ਜਿਹੜੇ ਕਿ 2-2 ਏਕੜ ਵਾਲੇ ਜਾਂ 5-5 ਏਕੜ ਤੱਕ, ਅਸੀਂ ਇਹ ਸਕੀਮ ਬਣਾਈ ਹੈ ਵੀ ਛੋਟੇ ਕਿਸਾਨ, ਦਰਮਿਆਨੇ ਕਿਸਾਨਾਂ ਨੂੰ ਅਸੀਂ ਬੀਜ ਮੁਹੱਈਆ ਕਰਵਾਵਾਂਗੇ। ਉਹ ਤੋਂ ਬਾਅਦ ਜਿਹੜੇ 10-10 ਏਕੜ ਵਾਲੇ ਜਿਹੜੇ ਵੱਡੇ ਜ਼ਿਮੀਂਦਾਰ ਆ ਜਾਣਗੇ, ਉਹਨਾਂ ਨੂੰ ਬਾਅਦ ਦੇ ਵਿੱਚ ਸਬਸਿਡੀ ਦਿੱਤੀ ਜਾਊਗੀ। 5 ਏਕੜ ਦੀ ਆਪਾਂ ਲਾਈਏ, 40 ਕਿਲੋ ਦੇ ਹਿਸਾਬ ਨਾਲ 2 ਕੁਇੰਟਲ ਬੀਜ ਉਹਦੇ ਕੋਲ ਉਹ ਹੋ ਸਕਦਾ, ਲੈ ਕੇ ਜਾ ਸਕਦਾ।
ਕਿਸਾਨਾਂ ਨੂੰ ਵੀ ਸਬਸਿਡੀ ਵਾਲਾ ਕਣਕ ਦਾ ਬੀਜ ਲੈਣ ਦੇ ਲਈ ਮਹਿਕਮੇ ਦੀਆਂ ਕੁਝ ਗੱਲਾਂ ਦਾ ਪਾਲਣ ਕਰਨਾ ਪਵੇਗਾ। ਆਓ ਜਾਣਦੇ ਹਾਂ ਇਹਨਾਂ ਗੱਲਾਂ ਦੇ ਬਾਰੇ।
ਕਿਸਾਨ ਆਪਣੇ ਪ੍ਰਾਈਵੇਟ ਜਿਹੜੇ ਸਾਡੇ ਰਜਿਸਟਰਡ ਪ੍ਰੋਡਿਊਸਰਸ ਨੇ ਉਹਨਾਂ ਤੋਂ ਲੈਂਦਾ ਜਾਂ ਤੁਸੀਂ ਕਿਹਾ ਦੂਸਰੇ ਅਦਾਰਿਆਂ ਤੋਂ ਲੈਂਦਾ, ਤੇ ਇਹਨਾਂ ਤੋਂ ਉਹਨਾਂ ਨੂੰ ਜਦੋਂ ਉਹ ਬੀਜ ਲੈਂਦਾ, ਉਹਨੂੰ ਬਿੱਲ ਦਿੱਤਾ ਜਾਊਗਾ ਤੇ ਉਹਦੇ ਕੋਲ ਸੀਡ ਸਰਟੀਫਿਕੇਸ਼ਨ, ਜਿਹੜਾ ਬੀਜ ਹੈ ਉਹਦਾ ਜਿਹੜਾ ਟੈਗ ਹੁੰਦਾ ਇੱਕ, ਜੋ ਸਰਟੀਫਿਕੇਸ਼ਨ ਸਾਡੀ ਕਰਦੀ ਹੈ ਉਹਦਾ ਟੈਗ। ਇਸ ਕਰਕੇ ਅਸੀਂ ਉਹ ਟੈਗ ਵੀ ਇਸ ਵਾਰ ਲੈਣ ਜਾ ਰਹੇ ਹਾਂ, ਕਿਉਂਕਿ ਤਾਂ ਕਿ ਜ਼ਿਮੀਂਦਾਰ 'ਤੇ ਇਹ ਸ਼ੋਰਿਟੀ ਹੋ ਜਾਵੇ ਸਾਨੂੰ ਵੀ ਇਹ ਬੀਜ ਵਾਕਈ ਉੱਥੇ ਗਿਆ ਤੇ ਉਹਦਾ ਚੰਗੇ ਕਿਸੇ ਪ੍ਰੋਡਿਊਸਰ ਤੋਂ ਇਹਨਾਂ ਨੇ ਸਰਟੀਫਿਕੇਸ਼ਨ ਦੀ ਸਰਟੀਫਾਈਡ ਹੋਣ ਉਪਰੰਤ ਹੀ ਬੀਜ ਉਹਨਾਂ ਨੂੰ ਦਿੱਤਾ ਗਿਆ। ਇਸ ਕਰਕੇ ਅਸੀਂ ਉਹਨਾਂ ਨੂੰ ਇੱਕ ਤਾਂ ਉਹ ਬੀਜ ਬਿੱਲ ਹੋਊਗਾ ਉਹਦੇ ਕੋਲ, ਤੇ ਇੱਕ ਉਹ ਸਾਨੂੰ ਉਹ ਸਰਟੀਫਿਕੇਸ਼ਨ ਟੈਗ ਦੇਣਗੇ, ਤੇ ਉਹ ਤੋਂ ਬਾਅਦ ਉਹ ਉਹਨਾਂ ਨੂੰ ਜਿਹੜਾ ਫਾਰਮ ਦੇ ਵਿੱਚ ਜੋ ਫਾਰਮੈਲਿਟੀਜ਼ ਹੈਗੀਆਂ ਨੇ ਤੇ ਸਰਪੰਚ ਦੇ ਸਾਈਨ ਕਰਾਉਣੇ ਨੇ ਜਾਂ ਸਾਡੇ ਮਹਿਕਮੇ ਤੋਂ ਜੋ ਫਾਰਮ ਮਿਲੇ ਆ, ਤੇ ਉਹਦੇ ਵਿੱਚ ਉਹ ਭਰ ਕੇ ਸਾਨੂੰ ਸਾਡੇ ਜਿਹੜੇ ਖੇਤੀਬਾੜੀ ਅਫਸਰ ਨੇ ਜਾਂ ਮੁੱਖ ਖੇਤੀਬਾੜੀ ਅਫਸਰ ਨੇ ਉਹਨਾਂ ਦੇ ਫਾਰਮ ਲੈ ਕੇ ਆਊਗਾ ਉਹ, ਤੇ ਉਹਦੇ ਬਾਅਦ ਉਹਨਾਂ ਨੂੰ 1000 ਰੁਪਈਆ ਸਬਸਿਡੀ ਅਸੀਂ ਪਰ ਕੁਇੰਟਲ ਜਿਹੜੀ ਸਬਸਿਡੀ, ਜਿੰਨਾ ਵੀ ਬੀਜ ਲਿਆ ਹੋਊਗਾ ਉਹਨਾਂ ਨੇ, ਤੇ ਉਹਦੇ ਹਿਸਾਬ ਨਾਲ ਅਸੀਂ ਉਹਨਾਂ ਦੇ ਉਹਨਾਂ ਦੇ ਖਾਤਿਆਂ ਦੇ ਵਿੱਚ, ਉਹਨਾਂ ਦੇ ਅਕਾਊਂਟ ਦੇ ਵਿੱਚ ਜਮ੍ਹਾਂ ਹੋ ਜੂਗੀ।
ਝੋਨੇ ਤੋਂ ਬਾਅਦ ਹੁਣ ਕਿਸਾਨ ਕਣਕ ਦੀ ਬਿਜਾਈ ਦੀ ਤਿਆਰੀ ਵਿੱਚ ਨੇ। ਇਸ ਨੂੰ ਦੇਖਦੇ ਹੋਏ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਆਪਣੇ ਮਾਨਤਾ ਪ੍ਰਾਪਤ ਬੀਜ ਕਿਸਾਨਾਂ ਨੂੰ ਵੇਚਣੇ ਸ਼ੁਰੂ ਕਰ ਦਿੱਤੇ ਨੇ ਤੇ ਯੂਨੀਵਰਸਿਟੀ ਨੇ ਪੰਜਾਬ ਦੇ ਹਰੇਕ ਜ਼ਿਲ੍ਹੇ ਦੇ ਵਿੱਚ ਆਪਣੇ ਖਰੀਦ ਕੇਂਦਰ ਬਣਾਏ ਹੋਏ ਨੇ, ਜਿੱਥੇ ਯੂਨੀਵਰਸਿਟੀ ਵੱਲੋਂ ਸੋਧੇ ਗਏ ਜਾਂ ਯੂਨੀਵਰਸਿਟੀ ਵੱਲੋਂ ਖੋਜੇ ਗਏ ਮਾਨਤਾ ਪ੍ਰਾਪਤ ਕਣਕ ਦੇ ਬੀਜ ਕਿਸਾਨ ਪ੍ਰਾਪਤ ਕਰ ਸਕਦਾ ਹੈ।
ਇਹ ਹੈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦਾ ਮੋਹਾਲੀ ਜ਼ਿਲ੍ਹੇ ਦੇ ਖਰੜ ਦੀ ਅਨਾਜ ਮੰਡੀ ਦਾ ਬੀਜ ਖਰੀਦ ਕੇਂਦਰ। ਇੱਥੇ ਯੂਨੀਵਰਸਿਟੀ ਦੇ ਸੋਧੇ ਹੋਏ ਮਾਨਤਾ ਪ੍ਰਾਪਤ ਕਣਕ ਦੇ ਬੀਜ ਮਿਲਦੇ ਨੇ, ਜਿਹੜੇ ਕਿ ਕਿਸਾਨਾਂ ਲਈ ਫਾਇਦੇਮੰਦ ਸਾਬਤ ਹੋਣਗੇ।
ਇਹ ਨਾ ਸਾਡੇ ਯੂਨੀਵਰਸਿਟੀ ਵੱਲੋਂ ਇੱਕ ਜ਼ਿਮੀਂਦਾਰਾਂ ਦੀ ਸਹੂਲਤ ਵਾਸਤੇ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ, ਇਹ ਸੀਡ ਸ਼ਾਪ ਖੋਲ੍ਹ ਕੇ, ਕਿਉਂਕਿ ਜ਼ਿਮੀਂਦਾਰਾਂ ਵਾਸਤੇ ਹਰ ਇੱਕ ਜ਼ਿਮੀਂਦਾਰ ਤਾਂ ਲੁਧਿਆਣੇ ਜਾਣਾ ਜਾਂ ਜਾਣ ਦੀ ਸਹੂਲਤ ਨਹੀਂ ਹੁੰਦੀ ਵੀ ਕਈ, ਤਾਂ ਉਹਨਾਂ ਵਾਸਤੇ ਇੱਕ ਛੋਟਾ ਜਿਹਾ ਉਪਰਾਲਾ ਅਸੀਂ ਕੀਤਾ ਕਿ ਉਹਨਾਂ ਨੂੰ ਨੇੜੇ ਬੀਜ ਮਿਲ ਸਕੇ, ਵਧੀਆ ਕੁਆਲਿਟੀ ਦੇ ਬੀਜ ਮਿਲ ਸਕਣ। ਸਾਡੇ ਕੋਲ ਇੱਕ 725 ਵੈਰਾਈਟੀ ਹੈ, ਇਸ ਸਾਲ ਰਿਲੀਜ਼ ਹੋਈ ਆ। 677 ਹੈ ਸਾਡੇ ਪਿਛਲੇ PBW 677, ਉਹ ਪਿਛਲੇ ਸਾਲ ਰਿਲੀਜ਼ ਹੋਈ ਸੀ। ਅਤੇ 2967 HD 2967 ਹੈ, HD 3086 ਅਤੇ WH 1105 ਹੈ ਜੀ। ਇਹ ਜਿਹੜੀਆਂ ਸਾਡੀਆਂ ਵੈਰਾਈਟੀਆਂ ਜੀ ਯੂਨੀਵਰਸਿਟੀ ਰਿਕਮੈਂਡ ਕਰਦੀ ਹੈ ਜ਼ਿਮੀਂਦਾਰ ਵਾਸਤੇ। ਸਾਡੇ ਜਿਹੜੇ ਯੂਨੀਵਰਸਿਟੀ ਦੇ ਬੀਜ ਰਿਸਰਚ ਕਰਕੇ ਬਿਲਕੁਲ ਕੁਆਲਿਟੀ ਵਾਈਜ਼ ਜ਼ਿਮੀਂਦਾਰਾਂ ਵਾਸਤੇ ਵਧੀਆ ਹੁੰਦੇ, ਬਿਮਾਰੀਆਂ ਤੋਂ ਰਹਿਤ। ਸਰ ਜੀ, ਅਸੀਂ ਜਿਹੜਾ ਮਾਰਕੀਟ ਰੇਟ 'ਤੇ ਹੀ ਆ, ਇਹ ਜਿਹੜਾ ਸਾਡਾ 725, ਇਹ ਨਵੀਂ ਵੈਰਾਈਟੀ ਆਈ ਆ, ਇਹ ਵਾਸਤੇ ਇਹ 50 ਰੁਪਏ ਕਿੱਲੋ ਦੇ ਰੇਟ ਨੂੰ ਆ ਰਿਹਾ ਮਿਲ ਰਿਹਾ ਜੀ। ਅਤੇ ਬਾਕੀ ਦੇ ਬੀਜ ਆ ਜਿਹੜੇ ਸਾਡੇ 30 ਰੁਪਏ ਕਿੱਲੋ ਦੇ ਹਿਸਾਬ ਨਾਲ, ਯਾਨੀ ਕਿ 1200 ਰੁਪਏ ਪਰ ਏਕੜ ਅਤੇ ਇਹ 2000 ਰੁਪਏ ਪਰ ਏਕੜ ਦੇ ਹਿਸਾਬ ਨਾਲ ਜ਼ਿਮੀਂਦਾਰਾਂ ਵਾਸਤੇ ਬਹੁਤ ਲੱਗਦਾ। ਕੋਈ ਵੀ ਜ਼ਿਮੀਂਦਾਰ ਸਾਤੋਂ ਇੱਥੋਂ ਆ ਕੇ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਜਿੰਨੇ ਬੀਜ ਉਹਨੂੰ ਚਾਹੀਦੇ ਆ, ਉਹ ਆਪਣੇ ਇੱਥੋਂ ਲੈ ਸਕਦੇ ਆ।
ਤੇ ਉਹਨੂੰ ਕਿਸੇ ਤਰ੍ਹਾਂ ਦਾ ਕੋਈ ਫਾਰਮ ਭਰਦਾ ਜਾਂ ਕੋਈ ਸਬੂਤ?
ਨਹੀਂ, ਫਾਰਮ ਕੋਈ ਨਹੀਂ, ਉਹ ਸਿਰਫ ਆ ਕੇ ਕਹੂਗਾ ਸਾਨੂੰ ਇਹ ਬੀਜ ਚਾਹੀਦਾ। ਫਾਰਮਰ ਬੀਜ ਤਾਂ ਫਾਰਮਰ ਨੂੰ ਹੀ ਚਾਹੀਦਾ, ਹੋਰ ਕਿਹਨੂੰ ਚਾਹੀਦਾ ਜੀ? ਉਹਦੀ ਜਿੰਨੀ ਜ਼ਰੂਰਤ ਹੋਏਗੀ ਉਹ ਸਾਨੂੰ ਦੱਸ ਦੇਗਾ, ਅਸੀਂ ਉਹ ਤੋਂ ਬੀਜ ਲੈ ਲਾਂਗੇ ਅਤੇ ਉਹਨੂੰ ਬੀਜ ਦੇ ਦਾਂਗੇ ਜੀ ਬਸ।
ਬਕਾਇਦਾ ਤੁਸੀਂ ਰਸੀਦ ਵਗੈਰਾ?
ਹਾਂਜੀ, ਸਾਡੀ ਬਕਾਇਦਾ ਰਸੀਦ ਕੱਟ ਕੇ ਦੇਵਾਂਗੇ ਜੀ ਉਹਨੂੰ। ਜਿੰਨਾ ਵੀ ਰੇਟ ਆ ਸਾਡਾ, ਅਸੀਂ ਉਹਦੇ 'ਤੇ ਰੇਟ ਭਰ ਕੇ ਉਹ ਰਸੀਦ ਕੱਟ ਕੇ ਉਹਨੂੰ ਦਿੰਦੇ ਹਾਂ ਜੀ।
ਅਕਸਰ ਕਿਸਾਨਾਂ ਨੂੰ ਘਟੀਆ ਬੀਜ ਦੀ ਸ਼ਿਕਾਇਤ ਹੁੰਦੀ ਹੈ। ਇਸ ਸੰਬੰਧ ਵਿੱਚ ਖੇਤੀਬਾੜੀ ਅਫਸਰਾਂ ਨੇ ਦਾਅਵਾ ਕੀਤਾ ਹੈ ਕਿ ਜੇਕਰ ਅਜਿਹਾ ਕੋਈ ਕੇਸ ਸਾਹਮਣੇ ਆਉਂਦਾ ਹੈ ਤਾਂ ਕਿਸਾਨ ਦੀ ਪੈਰਵੀ ਕੀਤੀ ਜਾਵੇਗੀ, ਪਰ ਇਸ ਦੇ ਲਈ ਵੀ ਕੁਝ ਗੱਲਾਂ ਦਾ ਧਿਆਨ ਹੁਣ ਤੋਂ ਹੀ ਰੱਖਣਾ ਜ਼ਰੂਰੀ ਹੋਵੇਗਾ।
ਕੋਈ ਦਿੱਕਤ ਆ ਜਾਂਦੀ ਹੈ, ਜੇ ਤਾਂ ਸਾਡਾ ਸਰਟੀਫਾਈਡ ਹੈਗਾ, ਪ੍ਰੋਡਿਊਸਰਜ਼ 'ਤੇ ਲਿਆ ਹੋਇਆ, ਤਾਂ ਹੀ ਅਸੀਂ ਟੈਗ ਲੈਣ ਜਾ ਰਹੇ ਹਾਂ ਵੀ ਅੱਛਾ ਜਿਹੜਾ ਜ਼ਿਮੀਂਦਾਰਾਂ ਨੂੰ ਚੰਗਾ ਜਿਹੜਾ ਕੁਆਲਿਟੀ ਦਾ ਬੀਜ ਹੈ ਉਹ ਉਪਲਬਧ ਹੋਵੇ। ਅਤੇ ਜੇ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ, ਉਹਨਾਂ ਦੀ ਕੋਈ ਮਿਕਸਿੰਗ ਹੋਈ ਹੋਈ ਹੈ ਜਾਂ ਕੋਈ ਹੋਰ ਕੋਈ ਇਸ ਤਰ੍ਹਾਂ ਦੀ ਆ ਗਈ ਕੋਈ ਪ੍ਰੋਬਲਮ, ਅਤੇ ਉਹਦੇ ਬਾਰੇ ਪ੍ਰੋਪਰ ਉਹਦੇ 'ਤੇ ਉਹ ਕਾਰਵਾਈ ਹੋਊਗੀ, ਪਰੰਤੂ ਜ਼ਿਮੀਂਦਾਰ ਨੂੰ ਉਹਦਾ ਸਾਰਾ ਪ੍ਰੂਫ ਦੇਣਾ ਪਊਗਾ ਵੀ ਵਾਕਈ ਇਹ ਬੀਜ ਉਹੀ ਬੀਜ ਹੈ ਜਿਹੜਾ ਕਿ ਅਸੀਂ ਇੱਥੇ ਬੀਜਿਆ।
ਖੇਤੀਬਾੜੀ ਅਫਸਰਾਂ ਦਾ ਕਹਿਣਾ ਹੈ ਕਿ ਜੇ ਬੀਜ ਵਧੀਆ ਹੋਵੇਗਾ ਤਾਂ ਫਸਲ ਵੀ ਚੰਗੀ ਹੁੰਦੀ ਹੈ। ਇਸੇ ਲਈ ਜੇਕਰ ਕਿਸਾਨ ਹੁਣ ਤੋਂ ਹੀ ਚੰਗੇ, ਸੋਧੇ ਹੋਏ ਤੇ ਮਾਨਤਾ ਪ੍ਰਾਪਤ ਬੀਜ ਖੇਤੀਬਾੜੀ ਮਹਿਕਮੇ ਜਾਂ ਫਿਰ ਯੂਨੀਵਰਸਿਟੀ ਦੇ ਸੈਂਟਰਾਂ ਤੋਂ ਲੈ ਕੇ ਵਰਤਣਗੇ ਤਾਂ ਉਹਨਾਂ ਦੀ ਫਸਲ ਭਰਪੂਰ ਹੋਵੇਗੀ ਤੇ ਉਹਨਾਂ ਨੂੰ ਨਕਲੀ ਬੀਜ ਦੀ ਫਿਕਰ ਵੀ ਨਹੀਂ ਰਹੇਗੀ।